ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ, ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ, ਮੋਟਰਸਾਈਕਲ ਤੇ ਸੀ ਦੋ ਮੁੰਡੇ। ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇ ਕਿ ਬਾਬਾ ਜੀ, ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਪਹੁੰਚਾ ਦਿਓ, ਮੈਂ ਨਹੀਂ ਏਦਾਂ ਦੀ।
ਤੇ ਬਾਬੇ ਵੱਲੋਂ ਕੀ ਕਿਹਾ ਗਿਆ ਫਿਰ?
ਬਾਬਾ ਕਹਿੰਦਾ ਮੈਂ ਪੱਗ ਪੈਰਾਂ ਤੇ ਰੱਖ ਕੇ ਆਂਦਾ ਮੈਂ ਮਾਫੀ ਮੰਗ ਲੈਣਾ। ਮੈਨੂੰ ਮਾਫੀ ਦੀ ਨਹੀਂ ਲੋੜ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ।
ਲੈ ਕੇ ਕਿੱਥੇ ਗਿਆ ਸੀ ਬਾਬਾ?
ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਤੇ ਉੱਥੇ ਜਾ ਕੇ ਗਲਤ ਕੰਮ ਕੀਤਾ?
ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ।
ਇਸ ਸੰਬੰਧੀ ਦਰਖਾਸਤ ਦਿੱਤੀ ਹੋਈ?
ਹਾਂਜੀ, ਦਿੱਤੀ ਹੈ।
ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜੇ।
ਤੇ ਜਿੱਦਾਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।
ਤਰੀਕ ਦੀ ਗੱਲ ਆ ਤੇ?
ਇਹ 6 ਤਰੀਕ ਮੰਗਲਵਾਰ ਦੀ ਗੱਲ ਹੈ। ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ, ਇਹ ਢਾਲਾ ਹੋਣਾ, ਰਾਤ ਨੂੰ ਇਸ਼ਨਾਨ ਕਰਵਾਉਣਾ। ਮੈਨੂੰ ਪਤਾ ਨਹੀਂ 10 ਕੁ ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰੇ ਆਈ, 12, 12:30 ਦੇ ਕਰੀਬ। ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋਇਆ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਮੈਨੂੰ ਆ ਕੇ ਲੈ ਗਈ ਉੱਥੋਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਮੂੰਹ ਵਿੰਗਾ ਹੋ ਗਿਆ, ਮੈਨੂੰ ਅਟੈਕ ਆ ਗਿਆ। ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ।
ਨਸ਼ੀਲੀ ਦਵਾਈ ਦਿੱਤੀ ਉਹਦੇ ਨਾਲ ਹੀ?
ਹਾਂਜੀ, ਨਸ਼ੀਲੀ ਦਵਾਈ ਦੇ ਦਿੱਤੀ ਕੋਈ।
ਉਹਦੇ ਨਾਲ ਹੀ ਅਟੈਕ ਹੋਇਆ?
ਹਾਂਜੀ, ਉਹਦੇ ਨਾਲ ਅਟੈਕ।
ਹਾਂਜੀ ਬਾਬਾ ਜੀ, ਬੀਤੇ ਦਿਨ ਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਇੱਕ ਤੁਹਾਡੇ ਤੇ ਕੁਝ ਇਲਜ਼ਾਮ ਵੀ ਲੱਗੇ ਜਾਂਦੇ, ਤੁਹਾਡੀ ਦਸਤਾਰ ਵੀ ਲੁਹਾਈ ਜਾਂਦੀ ਹੈ ਤੇ ਬੀਬੀ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਤੁਹਾਡੇ ਤੇ ਕਿ ਉਹਦੇ ਨਾਲ ਜਬਰ ਜਨਾਹ ਕੀਤਾ ਗਿਆ ਤੁਹਾਡੇ ਵੱਲੋਂ।
ਉਹ ਤਾਂ ਘਟਨਾ ਜਿਹੜੀ ਆ ਜਾਂਦੀ, ਜਿਹੜਾ ਕੋਈ ਬੋਲ ਲੈਂਦਾ, ਬੋਲ ਲੈਂਦਾ, ਪਰ ਅਸੀਂ ਤੇ ਧੋਖੇ ਨਾਲ ਇਹਨਾਂ ਮੈਨੂੰ ਬੁਲਾਇਆ ਗਿਆ ਤੇ ਮੈਂ ਗੱਲ ਸੁਣਨ ਗਿਆ। ਇਹਨਾਂ ਫੋਨ ਮੈਨੂੰ ਲਾਇਆ, ਮੈਂ ਅੱਡੇ ਤੇ ਸਾਂ। ਜਦੋਂ ਮੈਂ ਅੱਡੇ ਤੇ ਬੱਸ ਤੇ ਮੈਂ ਲੜਕੀ ਚੜ੍ਹਾਉਣ ਗਿਆ, ਇਹਨਾਂ ਮੈਨੂੰ ਫੋਨ ਲਾਇਆ, ਕੋਈ ਰਾਤ ਘਟਨਾ ਹੋਈ? ਮੈਂ ਕਿਹਾ ਕੋਈ ਨਹੀਂ ਹੋਈ। ਇਹਨਾਂ ਆਖਿਆ ਸਾਡੇ ਕੋਲ ਆ ਜਾਓ। ਮੈਂ ਇਕੱਲਾ ਹੀ ਗਿਆ ਤੇ ਇਕੱਲੇ ਜਾ ਕੇ ਮੈਂ ਇਹਨਾਂ ਨਾਲ ਗੱਲਬਾਤ ਕਰਕੇ, ਇਹਨਾਂ ਮੈਨੂੰ ਧਮਕਾ ਕੇ, ਇਹਦਾ ਚਾਰ ਬੰਦੇ ਸੀ, ਚੌਂ ਬੰਦਿਆਂ ਨੇ ਪਹਿਲਾਂ ਮੈਨੂੰ ਇਹ ਗੱਲ ਆਖੀ ਵੀ ਤੂੰ ਇਹੋ ਟੱਪਾ ਆਖਣਾ ਵੀ ਗਲਤੀ ਹੋ ਗਈ ਤੇ ਮਾਫੀ, ਤੇ ਆਪਾਂ ਇੱਥੇ ਨਿਬੇੜ ਲਈਏ ਵੀ ਕਿਸੇ ਦੇ ਗੱਲ ਤੇ ਰੌਲਾ ਨਾ ਪਵੇ। ਮੈਂ ਚੌਂ ਦੇ ਝਾਕ 'ਚ ਹਾਂ ਕਰ ਦਿੱਤੀ, ਚੱਲ ਮੇਰੇ ਨਾਲ ਕਰੋ ਕੀ ਗੱਲ ਕਰਨਾ। ਇਹਨਾਂ ਮੁੜ ਕੇ ਮੈਨੂੰ ਦੂਸਰੀ ਬੈਠਕ 'ਚ ਬਹਾ ਕੇ, ਇਹਨਾਂ ਦੂਸਰੀ ਬੈਠਕ 'ਚ ਫੋਨ ਕਰ ਕਰਕੇ 15 ਜਨਾਨੀਆਂ, 15 ਹੀ ਬੰਦੇ, 15 ਕੋਲ ਹੀ ਮੋਬਾਈਲ, 15 ਕੋਲ ਹੀ ਡੰਡੇ ਸੋਟੇ। ਮੈਂ ਚੁੱਪ ਕਰਕੇ ਤੇ ਮੈਂ ਜਦੋਂ ਬਾਹਰ ਨਿਕਲਿਆ ਤੇ ਮੈਨੂੰ ਘਬਰਾ ਗਿਆ ਮੈਂ ਵੀ ਇਹ ਕੀ ਬਣਿਆ, ਮੈਨੂੰ ਤੇ ਇਹਨਾਂ ਚੌਂ ਨੇ ਸੱਦਿਆ ਸੀ। ਤੇ ਜਦੋਂ ਇਹਨਾਂ ਆਖਿਆ ਵੀ ਪੱਗ ਲਾਹ, ਮੈਂ ਪੱਗ ਲਾਹ, ਮੈਂ ਕਿਹਾ ਮੈਂ ਨਹੀਂ ਲਾਹੁਣੀ। ਇਹਨੇ ਆਖਿਆ ਬੀਬੀ ਦੇ ਪੈਰਾਂ ਤੇ ਰੱਖੋ। ਮੈਂ ਬੀਬੀ ਦੇ ਪੈਰਾਂ ਤੇ ਪੱਗ ਰੱਖਤੀ। ਇਹਨਾਂ ਮੈਨੂੰ ਬਹੁਤ ਮਾੜਾ ਚੰਗਾ, ਲੱਤਾਂ ਲੁੱਤਾਂ ਰੱਖੀਆਂ, ਧਮਕੀਆਂ ਦਿੱਤੀਆਂ, ਹਥਿਆਰ ਇਹਨਾਂ ਦੇ ਕੋਲ, ਤੇ ਆਂਹਦੇ ਤੈਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ, ਨਹੀਂ ਤੇ ਇਹਨਾਂ ਦੀ ਵੀਡੀਓ ਵੇਖ ਲਓ ਜੇ ਇਹ ਗੱਲ ਆਖੀ ਕਿ ਨਹੀਂ ਆਖੀ। ਲੱਤਾਂ ਮਾਰਨ ਦੀ ਵੇਖ ਲਓ ਵੀਡੀਓ 'ਚ ਗੱਲ ਇਹਨਾਂ ਆਖੀ ਕਿ ਨਹੀਂ ਆਖੀ। ਮੈਂ ਝੂਠ ਮਾਰਦਾ ਤਾਂ ਦੱਸਣ। ਇਹਨਾਂ ਮੈਨੂੰ ਇਕੱਲੇ ਨੂੰ ਦਬਾ ਕੇ ਦੂਸਰੀ ਬੈਠਕ 'ਚ ਇਹਨਾਂ ਸੱਦ ਕੇ ਮੇਰੀ ਹੱਬੇ ਦੱਬੇ ਕਰਕੇ ਦਸਤਾਰ ਲਾਹ ਕੇ ਇਹਨਾਂ ਮੇਰੇ ਤੋਂ ਪੈਰੀਂ ਰਖਾਈ ਆ। ਮਾਫੀ ਫੇਰ ਨਹੀਂ ਹੋਈ, ਜੇ ਮਾਫੀ ਹੋ ਗਈ ਆ ਤੇ ਇਹ ਸਬੂਤ ਮੈਨੂੰ ਇਹਨਾਂ ਕਹਿੰਦਾ ਵੀ ਜਾਤੀ ਦੇ ਵਿੱਚ ਵੀ ਚੂੜਿਆ ਚੜਮਿਆ, ਤੂੰ ਇਹ ਕੀ ਗੱਚ ਕੱਚ ਮਾਰੀ, ਤੂੰ ਗੰਦ ਮਾਰ, ਆਪਦੀ ਗੱਦੀ ਚੁੱਕ ਲਓ, ਨਹੀਂ ਤੇ ਇਹਨਾਂ ਦੀ ਵੀਡੀਓ ਪੁੱਛ ਕੇ ਵੇਖ ਲਓ ਵੀ ਇਹਨਾਂ ਆਖਿਆ ਗੱਦੀ ਚੁੱਕ ਦੇ ਜਾ ਕੇ। ਇਹ ਮੈਂ ਚੁੱਪ ਕਰਕੇ ਸ਼ਰਮ ਦਾ ਮਾਰਾ, ਨਾ ਮੈਂ ਇਹਨਾਂ ਨਾਲ ਹੂੰ ਨਾ ਹੰਗਾਰਾ, ਧਮਕੀਆਂ ਹੀ ਇੰਨੀਆਂ ਦਿੱਤੀਆਂ ਤੇ ਮੈਂ ਚੁੱਪ ਕਰਕੇ ਪੱਗ ਲਾਹ ਕੇ ਤੇ ਇਹਨਾਂ ਦੇ ਪੈਰਾਂ 'ਚ ਰੱਖਤੀ। ਉੱਥੋਂ ਮੈਂ ਆਪਦੇ ਘਰ, ਇਹਨਾਂ ਨੇ ਆਖਦਾ, ਮੈਂ ਇਹਨਾਂ ਦੀ ਦੂਸਰੀ ਬੈਠਕ 'ਚ ਇਕੱਲਾ ਹੀ ਜਾ ਕੇ ਬਹਿ ਗਿਆ। ਫਿਰ ਇਹਨਾਂ ਵੀਡੀਓ ਬਣਾ ਬਣਾ ਕੇ ਦੂਰ ਤੱਕ ਘੁਮਾਈਆਂ। ਮੈਨੂੰ ਅਜੇ ਤਾਈਂ ਵੀ ਧਮਕੀਆਂ, ਮੇਰਾ ਰਾਹ ਇਹਨਾਂ ਰਾਹ 'ਚ ਮੱਲ ਲਿਆ, ਮੈਨੂੰ ਉੱਥੇ ਮਠਿਆਈ ਵਾਲਿਆਂ ਨੇ ਛੁਡਾਇਆ।
ਜਿਹੜੇ ਇਲਜ਼ਾਮ ਲਗਾਏ ਗਏ ਆ ਉਹ ਨਵਦੀਪ ਵੱਲੋਂ, ਉਹ ਕੀ ਕਹਿੰਦੇ ਉਸ ਬਾਰੇ ਤੁਸੀਂ?
ਉਹ ਨਵਦੀਪ ਬਾਰੇ, ਉਹ ਤੇ ਆਪਦੀ ਮਰਜ਼ੀ ਨਾਲ ਜੋ ਬੋਲੀ ਜਾਂਦੀ, ਬੋਲੀ ਜਾਂਦੀ, ਉਹਦੇ ਬਾਰੇ ਆਪਾਂ ਨੂੰ ਕੋਈ ਨਹੀਂ ਆ। ਉਹ ਜੋ ਇਹਨਾਂ ਨੇ ਬੁਲਾਇਆ, ਉਹਨੂੰ ਪੜ੍ਹਾਇਆ, ਉਹ ਬੋਲਦੀ ਆ। ਇਹ ਇਹਨਾਂ ਨੇ ਪਹਿਲਾਂ ਉਹਨੂੰ ਪੜ੍ਹਾਇਆ ਤੇ ਇਹ ਬੁਲਾਉਂਦੇ ਆ। ਉਸ ਤਰ੍ਹਾਂ ਨਹੀਂ, ਉਹਨੇ ਨਹੀਂ ਕੋਈ ਗੱਲ ਕੀਤੀ, ਨਾ ਸਾਡੇ ਘਰ ਗੱਲ ਕੀਤੀ, ਨਾ ਸਾਡੇ ਬਾਹਰ ਕੋਈ ਵੀ ਗੱਲ ਨਹੀਂ ਕਰਕੇ ਤੇ ਆਪਦੇ ਘਰ ਇਹ ਚਲੇ ਗਏ। ਇਹਨਾਂ ਨੇ ਕੋਈ ਵੀ ਇਹਦੇ 'ਚ ਸ਼ਬਦ ਨਹੀਂ, ਜਿਹੜੀਆਂ ਇਲਜ਼ਾਮ ਲਾਇਆ, ਇਹਨਾਂ ਕੋਟ ਬੁੱਢੇ ਜਾ ਕੇ ਆਪਦੀ ਮੀਟਿੰਗ ਕਰਕੇ ਬਣਾ ਕੇ ਲਾਇਆ।
ਆਹੋ, ਕੀ ਆ?
ਲੈ।
ਚੱਲ, ਇਹਨਾਂ ਮੈਨੂੰ ਇਲਜ਼ਾਮ ਲਾਏ ਆ ਤੇ ਜੇ ਆਖੋ ਤੇ ਗੁਰਦੁਆਰੇ ਵੀ ਜਿੱਥੇ ਆਖੋ ਉੱਥੇ ਮੈਂ ਹੱਥ ਰੱਖ ਕੇ ਜੇ ਮੇਰੀ ਇੱਜ਼ਤ ਲੁੱਟੀ ਆ ਜਾਂ ਕੋਈ ਇਹ ਆਂਦੀ ਮੇਰੀ ਇੱਜ਼ਤ ਲੁੱਟੀ ਆ, ਮੈਂ ਜਿੱਥੇ ਵੀ ਮੈਨੂੰ ਬੰਦੇ ਦਾ ਆਖਣ ਦੇ ਸਾਰਾ ਮੇਰਾ ਪਿੰਡ ਸਹੁੰ ਤਜਾ ਦੇ ਸਕਦਾ, ਮੈਂ ਵੀ ਦੇ ਸਕਦਾ ਵੀ ਜੇ ਮੈਂ ਇਹਦੀ ਇੱਜ਼ਤ ਲੁੱਟੀ ਆ। ਤੇ ਇਹਨੇ ਸਾਰੇ ਪਿੰਡ ਨੂੰ ਭਾਵੇਂ ਪੁੱਛ ਲੈਣ ਕਿ ਕੋਈ ਵੀ ਹੋਵੇ, ਜੇ ਮੈਂ ਇਹ ਕੰਮ ਦੇ ਵਿੱਚ ਨਹੀਂ ਜਾਂ ਮੈਂ ਕੋਈ ਵੀ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ ਨਾ। ਮੇਰੀ ਉਮਰ ਵੇਖੋ ਤੇ ਇਹਦੀ ਉਮਰ ਵੇਖੋ, ਇਹਨੇ ਕਿਹੜੀ ਮੈਨੂੰ ਇਲਜ਼ਾਮ ਲਾ ਦਿੱਤਾ। ਜੇ ਤੇ ਮੈਂ ਉਹਦੀ ਕੋਈ ਗੱਲ ਨਹੀਂ, ਹੋਰ ਤਾਂ ਮੈਨੂੰ ਇਹਨਾਂ ਦਾ ਸੰਬੰਧ ਨਹੀਂ ਲੱਗਦਾ। ਜਿਹੜਾ ਵੀ ਇਹਨੇ ਮੇਰੀ ਆਪ ਦੀ ਬੇਇੱਜ਼ਤੀ ਮੇਰੀ ਇਹ ਕਰਦੀ, ਮੈਂ ਨਹੀਂ ਕਰਾਉਂਦਾ ਕਿਸੇ ਤੋਂ, ਨਾ ਆਂਦਾ ਹੀ ਆ। ਹਾਂ, ਠੀਕ। ਇਹ ਇਲਜ਼ਾਮ ਲਾਏ ਗਏ ਜਿਹੜੇ ਗਲਤ ਆਏ, ਇਹ ਮੈਂ ਬੱਤੀਆਂ ਵਰਗਾ ਇਹ।